ਆਪ ਜੀ ਨੇ ਸਰਵਣ ਕੀਤਾ ਹੈ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਸੀਸ ਲੈ ਕੇ ਭਾਈ ਜੈਤਾ ਜੀ ਸ੍ਰੀ ਅਨੰਦਪੁਰ ਸਾਹਿਬ ਆਏ ਔਰ ਸਤਿਗੁਰੂ ਸਾਹਿਬ ਜੀ ਨੂੰ ਆਪਣਾ ਪਿਆਰ, ਆਪਣੇ ਸ਼ਰਧਾ ਦੇ ਫੁੱਲ ਭੇਟਾ ਕੀਤੇ ਔਰ ਗੁਰੂ ਸਾਹਿਬ ਜੀ ਦੇ ਸਰੀਰ ਦਾ ਸੀਸ ਦਾ ਸੰਸਕਾਰ ਸੀਸ ਦਾ ਸੰਸਕਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਤੇ ਸਰੀਰ ਦਾ ਦਿੱਲੀ ਰਕਾਬਗੰਜ ਭਾਈ ਲੱਖੀ ਸ਼ਾਹ ਵਣਜਾਰੇ ਨੇ ਧੜ ਦਾ ਸੰਸਕਾਰ ਕੀਤਾ। ਔਰ ਗੁਰੂ ਸਾਹਿਬ ਜੀ ਮਹਾਰਾਜ ਨੇ, ਕਲਗੀਧਰ ਪਾਤਸ਼ਾਹ ਨੇ ਆਪਣੇ ਗੁਰਦੇਵ ਪਿਤਾ ਜੀ ਦੇ ਨਿਮਿਤ ਬਹੁਤ ਵੱਡਾ ਲੰਗਰ ਯੱਗ ਕੀਤਾ ਹੈ। ਸੰਗਤਾਂ ਆਈਆਂ ਹਨ, ਸਾਧੂ ਸੰਤ ਮਹਾਤਮਾ, ਸਭ ਸੰਪਰਦਾਵਾਂ ਦੇ ਲੋਕ, ਹਿੰਦੂ ਮੁਸਲਮਾਨ, ਗਰੀਬ ਅਮੀਰ ਸਭ ਨੇ ਹਾਜ਼ਰੀ ਭਰੀ ਹੈ। ਇਸ ਤੋਂ ਅਗਲੀ ਕਥਾ ਪ੍ਰੇਮ ਨਾਲ ਸਰਵਣ ਕਰੀਏ।
ਜਬ ਨੌਵੇਂ ਪਾਤਸ਼ਾਹ ਗੁਰ ਗਏ ਬੈਕੁੰਠ ਮਝਾਰ।
ਜਦੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਕੁੰਠ ਧਾਮ ਨੂੰ ਚਲੇ ਗਏ, ਸ਼ਹਾਦਤ ਪ੍ਰਾਪਤ ਕਰ ਗਏ।
ਗੁਰਦਿੱਤਾ ਬ੍ਰਿਧ ਬੰਸ ਕੋ ਸਰਬ ਪ੍ਰਕਾਰ ਨਿਹਾਰ।
ਬਾਬੇ ਬੁੱਢੇ ਦੀ ਛੇਵੀਂ ਪੀੜ੍ਹੀ ਵਿੱਚ ਭਾਈ ਗੁਰਦਿੱਤਾ ਜੀ ਇਹ ਸਾਰਾ ਕੁਝ ਦੇਖਦੇ ਰਹੇ। ਨੇੜੇ ਰਹਿ ਕੇ ਦਿੱਲੀ ਦੇ ਵਿੱਚ ਉਹਨਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਾਰੇ ਕੌਤਕ ਵੇਖੇ ਹਨ।
ਚੌਪਈ ਤਜ ਦਿੱਲੀ ਤਤ ਛਿਨ ਚਲ ਗਇਓ।
ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਦਿੱਲੀ ਛੱਡ ਕੇ ਅੱਗੇ ਚਲੇ ਗਏ।
ਪੰਚ ਕੋਸ ਪਰ ਪ੍ਰਾਪਤ ਭਇਓ।
ਦਿੱਲੀ ਤੋਂ ਪੰਜ ਕੋਹ ਦੂਰੀ ਤੇ ਬਾਬੇ ਬੁੱਢੇ ਜੀ ਦਾ ਸਥਾਨ ਹੈ, ਉੱਥੇ ਚਲੇ ਗਏ।
ਆਪਨ ਬੜੇ ਕੋ ਪਿਖਿਓ ਸਥਾਨਾ।
ਇਹ ਉਹ ਸਥਾਨ ਹੈ ਜਿੱਥੇ ਮਹਾਰਾਜ ਛੇਵੇਂ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਨੂੰ ਫੌਜਾਂ ਦੇ ਕੇ ਭੇਜਿਆ ਸੀ ਵੀ ਉੱਥੇ ਬਹਿ ਕੇ ਫੌਜਾਂ ਦੀ ਸੇਵਾ, ਘੋੜਿਆਂ ਦੀ ਸੇਵਾ ਹੋ ਸਕੇਗੀ। ਖੁੱਲ੍ਹਾ ਘਾਹ ਪੱਠਾ ਸੀ। ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਵੀ ਅਸੀਂ ਉਸ ਸਥਾਨ ਦੇ ਦਰਸ਼ਨ ਕੀਤੇ, ਪਰ ਭਾਈ ਵੀਰ ਸਿੰਘ ਜੀ ਦੇ ਸਮੇਂ ਤੱਕ ਉਹ ਸਥਾਨ ਅਲੋਪ ਹੋ ਗਿਆ। ਸੋ ਹੁਣ ਉਸ ਸਥਾਨ ਦਾ ਪਤਾ ਨਹੀਂ ਉਹ ਕਿੱਥੇ ਹੈ, ਪਰ ਦਿੱਲੀ ਤੋਂ ਪੰਜ ਕੋਹ ਦੀ ਵਾਟ ਤੇ ਇਹ ਦੱਸਿਆ ਜਾਂਦਾ, ਜਿੱਥੇ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀਆਂ ਫੌਜਾਂ, ਬਾਬਾ ਬੁੱਢਾ ਸਾਹਿਬ ਜੀ ਦੀਆਂ ਫੌਜਾਂ ਰਹੀਆਂ ਸਨ, ਉੱਥੇ ਭਾਈ ਗੁਰਦਿੱਤਾ ਜੀ ਚਲੇ ਗਏ।
ਕਿਤਕ ਕਾਲ ਬ੍ਰਿਧ ਰਹਿਓ ਸੁਜਾਨਾ।
ਕੁਝ ਸਮਾਂ ਬਾਬਾ ਬੁੱਢਾ ਸਾਹਿਬ ਜੀ ਉੱਥੇ ਰਹੇ ਸਨ।
ਪੌੜਿਓ ਤਹਾਂ ਕੁਸ਼ਾਸਨ ਕਰ ਕੈ।
ਭਾਈ ਗੁਰਦਿੱਤਾ ਜੀ ਉੱਥੇ ਜਾ ਕੇ ਕੁਸ਼ਾ ਵਿਛਾ ਕੇ ਧਰਤੀ ਤੇ ਲੰਮੇ ਪੈ ਗਏ।
ਸ੍ਰੀ ਸਤਿਗੁਰ ਮੂਰਤ ਉਰ ਧਰ ਕੈ।
ਮਨ ਵਿੱਚ ਗੁਰੂ ਸਾਹਿਬ ਦੇ ਚਰਨਾਂ ਦਾ ਧਿਆਨ ਧਰ ਕੇ ਬਿਰਾਜ ਗਏ
ਦਸਮੋਂ ਦੁਆਰ ਪੌਣ ਕੋ ਫੋਰਾ।
ਔਰ ਆਪਣੇ ਸਵਾਸ ਦਸਵੇਂ ਦੁਆਰ ਚੜਾ ਕੇ ਬ੍ਰਹਮ ਰੰਧਰ ਨੂੰ ਫੋੜ ਲਿਆ।
ਤ੍ਰਿਣ ਸਮ ਨਿਜ ਸਰੀਰ ਕੋ ਛੋਰਾ।
ਔਰ ਦਸਵੇਂ ਦੁਆਰ ਥਾਣੀ ਸਵਾਸਾਂ ਦੀ ਉਡਾਰੀ ਲੈ ਕੇ ਪੰਜ ਭੂਤਕ ਚੋਲਾ ਤਿਆਗ ਦਿੱਤਾ।
ਹੀਰ ਨਰਨ ਤਿਹ ਠਾਂ ਸਸਕਾਰਾ।
ਉੱਥੋਂ ਦੇ ਗੁਰਸਿੱਖਾਂ ਨੇ, ਲੋਕਾਂ ਨੇ ਬਾਬੇ ਗੁਰਦਿੱਤੇ ਜੀ ਦਾ, ਭਾਈ ਗੁਰਦਿੱਤੇ ਜੀ ਦਾ ਉੱਥੇ ਹੀ ਸੰਸਕਾਰ ਕਰ ਦਿੱਤਾ।
ਅਬ ਲੋਚਨਤ ਥਾਨ ਨਿਹਾਰਾ।
ਹਾਂ, ਕਵੀ ਜੀ ਕਹਿੰਦੇ ਹੁਣ ਤੱਕ ਉਹ ਜਗ੍ਹਾ ਚਿੰਨਤ ਹੈ, ਭਾਵ ਅਸੀਂ ਦੇਖੀ ਹੈ।
ਤਿਸ ਗੁਰਦਿੱਤੇ ਕੋ ਸੁਤ ਪਾਛੇ।
ਉਸ ਗੁਰਦਿੱਤੇ ਦਾ ਜੋ ਪੁੱਤਰ ਸੀ
ਰਾਮ ਕੋਇਰ ਬ੍ਰਹਮ ਗਿਆਨੀ ਆਛੇ।
ਉਹ ਸੀ ਬਾਬਾ ਰਾਮ ਕੋਇਰ ਜੀ ਬ੍ਰਹਮ ਗਿਆਨੀ, ਭਾਈ ਸਾਹਿਬ ਭਾਈ ਰਾਮ ਕੋਇਰ ਜੀ, ਜਿਨ੍ਹਾਂ ਨੂੰ ਤੁਰੀਆ ਪਦ ਦੀ ਪ੍ਰਾਪਤੀ ਹੋਈ ਹੈ, ਹਮੇਸ਼ਾ ਹੀ ਚੌਥੇ ਪਦ ਵਿੱਚ ਰਹਿੰਦੇ ਸਨ।
ਰਾਮਦਾਸ ਕੇ ਗ੍ਰਾਮ ਆਵਾਸ।
ਔਰ ਇਹ ਰਹਿੰਦੇ ਸਨ ਪਿੰਡ ਰਮਦਾਸ ਵਿੱਚ। ਇਹ ਸਾਧ ਸੰਗਤ ਜੀ ਗੁਰਦਾਸਪੁਰ ਵੱਲ, ਡੇਰਾ ਬਾਬਾ ਨਾਨਕ ਵੱਲ ਵਾਕਿਆ ਹੈ ਨਗਰ ਰਮਦਾਸ। ਇਹਨੂੰ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਨਾਂ ਤੇ ਬਾਬਾ ਬੁੱਢਾ ਜੀ ਨਗਰ ਦਾ ਨਾਂ ਰੱਖਣ ਵਾਸਤੇ ਗੁਰੂ ਸਾਹਿਬ ਨੂੰ ਲੈ ਕੇ ਆਏ ਤੇ ਉਧਰੋਂ ਆਪਣੇ ਪੜਪੋਤਰੇ ਭਾਈ ਝੰਡੇ ਦਾ ਵੀ ਜਨਮ ਹੋਇਆ ਸੀ ਤੇ ਉਹਨੂੰ ਵੀ ਗੁਰੂ ਰਾਮਦਾਸ ਸਾਹਿਬ ਦੀ ਗੋਦੀ 'ਚ ਪਾਇਆ। ਮਹਾਰਾਜ ਬੱਚੇ ਦਾ ਵੀ ਨਾਂ ਰੱਖੋ ਤੇ ਪਿੰਡ ਦਾ ਨਾਂ ਤੁਹਾਡੇ ਨਾਂ ਤੇ ਰੱਖਣਾ। ਮਹਾਰਾਜ ਨੇ ਬਚਨ ਕਰਤਾ ਵੀ ਸਾਡੇ ਨਾਂ ਤੇ ਤਾਂ ਸ੍ਰੀ ਅੰਮ੍ਰਿਤਸਰ ਰਾਮਦਾਸਪੁਰ ਪਹਿਲਾਂ ਹੀ ਵਸਿਆ, ਇਹਨੂੰ ਝੰਡੇ ਰਾਮਦਾਸ ਕੇ ਕਰ ਦਿੰਦੇ ਹਾਂ। ਨਾਲ ਹੀ ਝੰਡੇ ਦਾ ਨਾਮ ਰੱਖ ਦਿੱਤਾ, ਨਾਲੇ ਨਗਰ ਦਾ ਨਾਮ ਰੱਖ ਦਿੱਤਾ। ਉਸ ਨਗਰ ਰਾਮਦਾਸ ਦੇ ਵਿੱਚ ਭਾਈ ਰਾਮ ਕੋਇਰ ਜੀ ਰਹਿੰਦੇ ਹਨ।
ਨਿਜ ਸਿੱਖ ਕਰੇ ਸਕੀਲਨ ਪਾਸ।
ਉਹਨਾਂ ਨੇ ਆਪਣੇ ਸਿੱਖਾਂ ਸੇਵਕਾਂ ਨੂੰ ਇਕੱਠੇ ਕੀਤਾ, ਭਾਵ ਭਾਈ ਰਾਮ ਕੋਇਰ ਜੀ ਦੇ ਪਰਿਵਾਰ ਵਾਲੇ, ਉਹਨਾਂ ਦੇ ਮਾਤਾ ਜੀ, ਹੋਰ ਸਿਆਣੇ ਬਜ਼ੁਰਗਾਂ ਨੇ ਭਾਈ ਰਾਮ ਕੋਇਰ ਜੀ ਨੂੰ ਤਿਆਰ ਕੀਤਾ। ਸਾਰੇ ਸਿੱਖ ਰਮਦਾਸ ਇਕੱਠੇ ਹੋਏ ਹਨ।
ਆਰ ਬਲਾ ਲਘੂ ਹੈ ਜਿਸ ਕੇਰੀ।
ਅਜੇ ਭਾਈ ਰਾਮ ਕੋਇਰ ਦੀ ਉਮਰ ਬਹੁਤ ਛੋਟੀ ਹੈ, ਛੇ ਸਾਢੇ ਛੇ ਸਾਲ ਦੇ ਸਨ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਿਆਈ ਦੇਣ ਆਏ ਹਨ।
ਤ੍ਰੈ ਸੰਬਤ ਬੀਤੇ ਜਿਸ ਬੇਰੀ।
ਕਹਿੰਦੇ ਗੁਰੂ ਦਸਵੇਂ ਪਾਤਸ਼ਾਹ ਤੋਂ ਤਿੰਨ ਸਾਲ ਇਹ ਛੋਟੇ ਸਨ।
ਨਿਜ ਘਰ ਜੇਤਕ ਸਿੱਖ ਸਿਆਣੇ।
ਇਹਨਾਂ ਦੇ ਘਰ ਜਿੰਨੇ ਵੀ ਸਿੱਖ ਸਿਆਣੇ ਸਨ,
ਪ੍ਰਥਮ ਰੀਤ ਸਤਿਗੁਰ ਕੀ ਜਾਣੇ।
ਇਹ ਗੁਰੂ ਘਰ ਦੀ ਮਰਿਆਦਾ ਜਾਣਨ ਵਾਲੇ ਜਿਹੜੇ ਸਨ ਭਾਈ ਰਾਮ ਕੋਇਰ ਦੇ ਵੱਡੇ ਵਡੇਰੇ,
ਲੇਕਰ ਗਨ ਅਕੋਰ ਚਲ ਆਏ।
ਇਹ ਸਾਰੇ ਗੁਰਸਿੱਖ ਬਹੁਤ ਸਾਰੀਆਂ ਪ੍ਰੇਮ ਭੇਟਾਵਾਂ ਲੈ ਕੇ ਦਸਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦੇਣ ਵਾਸਤੇ ਰਮਦਾਸ ਪਿੰਡ ਤੋਂ ਅਨੰਦਪੁਰ ਸਾਹਿਬ ਚੱਲ ਆਏ ਹਨ।
ਸੰਗ ਦਾਸ ਸਿੱਖ ਕਰ ਸਮੁਦਾਏ।
ਬਹੁਤ ਸਾਰੀਆਂ ਮਾਝੇ ਦੀਆਂ ਸੰਗਤਾਂ, ਸਿੱਖ ਸੇਵਕ ਰਮਦਾਸ ਨਗਰ ਦੇ ਇਲਾਕੇ ਦੇ, ਅੰਮ੍ਰਿਤਸਰ ਦੇ ਇਲਾਕੇ ਦੇ ਇਕੱਠੇ ਹੋ ਕੇ ਆਏ ਹਨ।
ਪਾਤਸ਼ਾਹ ਕੇ ਜਥਾ ਵਜ਼ੀਰ।
ਜਿਵੇਂ ਪਾਤਸ਼ਾਹਾਂ ਦੇ ਵਜ਼ੀਰ ਆਉਂਦੇ ਨੇ, ਇਹ ਮਰਿਆਦਾ ਚਲੀ ਆਈ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਬਾਬਾ ਬੁੱਢਾ ਸਾਹਿਬ ਜੀ ਗੁਰੂ ਘਰ ਦੇ ਵਜ਼ੀਰ ਛੇਵੇਂ ਪਾਤਸ਼ਾਹ ਤੱਕ ਮੰਨੇ ਗਏ। ਉਹਨਾਂ ਤੋਂ ਬਾਅਦ ਭਾਈ ਭਾਨਾ ਜੀ, ਫਿਰ ਭਾਈ ਗੁਰਝੰਡਾ ਜੀ ਆਦਿਕ ਗੁਰਸਿੱਖ, ਭਾਈ ਗੁਰਦਿੱਤਾ ਜੀ, ਹੁਣ ਭਾਈ ਰਾਮ ਕੁੰਵਰ ਜੀ ਹਨ।
ਤਿਮ ਗੁਰ ਘਰ ਮੈਂ ਇਹ ਮਤ ਧੀਰ।
ਇਹ ਗੁਰੂ ਘਰ ਦਾ ਵਜ਼ੀਰ ਪਰਿਵਾਰ ਹੈ। ਜਿਵੇਂ ਬਾਦਸ਼ਾਹਾਂ ਦੇ ਵਜ਼ੀਰ ਖਾਨਦਾਨੀ ਹੁੰਦੇ ਹਨ, ਇਸੇ ਤਰ੍ਹਾਂ ਗੁਰੂ ਘਰ ਦੇ ਖਾਨਦਾਨੀ ਵਜ਼ੀਰ ਬਾਬਾ ਬੁੱਢਾ ਜੀ ਦਾ ਪਰਿਵਾਰ ਹੈ।
ਪੂਰਬ ਜੋ ਗੁਰਤਾ ਕੋ ਟੀਕਾ,
ਪਹਿਲਾਂ ਜੋ ਗੁਰਿਆਈ ਗੱਦੀ ਦਾ ਟਿੱਕਾ, ਗੁਰਿਆਈ ਦਾ ਤਿਲਕ ਦਿੰਦੇ ਸਨ,
ਇਹ ਨਿਜ ਹਾਥ ਕਾਢ ਤੇ ਨੀਕਾ।
ਇਸੇ ਪਰਿਵਾਰ ਦੀ ਸੇਵਾ ਚੱਲੀ ਆਈ। ਬਾਬਾ ਬੁੱਢਾ ਸਾਹਿਬ ਜੀ ਤੋਂ ਇਹ ਚੱਲੇ ਆਏ ਨੇ। ਗੁਰੂ ਅੰਗਦ ਦੇਵ ਜੀ ਦੇ ਮੱਥੇ ਤੇ ਪਹਿਲਾਂ ਬਾਬਾ ਬੁੱਢਾ ਜੀ ਨੇ ਤਿਲਕ ਲਾਇਆ, ਫਿਰ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਤੱਕ, ਫਿਰ ਉਹਨਾਂ ਦੇ ਪੁੱਤਰ ਲਾਉਂਦੇ ਰਹੇ ਹਨ।
ਅਬ ਸੰਗਤ ਮਹਿ ਨਿਸ਼ਚੈ ਹੋਏ,
ਜਦੋਂ ਸਾਧ ਸੰਗਤ ਜੀ ਇਹ ਆ ਕੇ ਤਿਲਕ ਦਿੰਦੇ ਸਨ, ਫਿਰ ਸੰਗਤ 'ਚ ਨਿਸ਼ਚਾ ਹੋ ਜਾਂਦਾ ਸੀ ਵੀ ਇਹ ਗੁਰੂ ਹਨ। ਜਿਨ੍ਹਾਂ ਨੂੰ ਬਾਬੇ ਬੁੱਢੇ ਦੇ ਪਰਿਵਾਰ ਵੱਲੋਂ ਗੁਰਿਆਈ ਦਾ ਟਿੱਕਾ ਲੱਗ ਜਾਂਦਾ, ਉਹਨਾਂ ਦੀ ਗੁਰਤਾ ਗੱਦੀ ਮੰਨੀ ਜਾਂਦੀ ਹੈ।
ਗੁਰੂ ਭਇਓ ਗਾਦੀ ਪਰ ਸੋਏ।
ਗੁਰਤਾ ਗੱਦੀ ਤੇ ਉਹੀ ਮੰਨੇ ਜਾਂਦੇ ਹਨ ਜਿਨ੍ਹਾਂ ਨੂੰ ਭਾਈ ਰਾਮ ਕੁੰਵਰ ਜੀ ਜਾਂ ਬਾਬਾ ਬੁੱਢਾ ਜੀ ਦੇ ਪਰਿਵਾਰ ਵੱਲੋਂ ਤਿਲਕ ਮਿਲਦਾ ਹੈ।
ਪੰਚਮ ਪਾਤਸ਼ਾਹ ਤੇ ਪਾਛੇ,
ਪੰਜਵੇਂ ਪਾਤਸ਼ਾਹ ਤੋਂ ਬਾਅਦ
ਕਲਗੀ ਬਾਜ ਸ਼ਸਤਰ ਦੇ ਆਛੇ।
ਮਰਿਆਦਾ ਬਦਲ ਗਈ। ਪਹਿਲਾਂ ਤਾਂ ਸੇਲੀ ਟੋਪੀ ਦਿੰਦੇ ਸਨ। ਛੇਵੇਂ ਪਾਤਸ਼ਾਹ ਜਦੋਂ ਗੱਦੀ ਤੇ ਬੈਠੇ ਤਾਂ ਉਹਨਾਂ ਨੇ ਬਾਬਾ ਬੁੱਢਾ ਜੀ ਨੂੰ ਸ਼ਸਤਰ, ਕਲਗੀ, ਬਾਜ, ਘੋੜਾ ਲਿਆਉਣ ਦੇ ਵਾਸਤੇ ਕਿਹਾ। ਉਦੋਂ ਤੋਂ ਸਾਧ ਸੰਗਤ ਜੀ ਇਹ ਘੋੜਾ ਤੇ ਤੇਗ, ਸ਼ਸਤਰ, ਕਲਗੀ ਆਦਿਕ ਭੇਟਾ ਕਰਦੇ ਹਨ
ਸਿਰੇ ਪਾਉ ਬਹੁ ਮੋਲਾ ਦੇਤ,
ਔਰ ਬਹੁਤ ਮੋਲਾ ਸਰੋਪਾ ਕੀਮਤੀ ਬਸਤਰ ਲੈ ਕੇ ਆਉਂਦੇ ਹਨ।
ਬਸਤਰ ਹੈ ਬਹੁ ਗੁਰੂ ਨਕੇਤ।
ਬਹੁਤ ਸੋਹਣੇ ਮਹਿੰਗੇ ਬਸਤਰ ਗੁਰੂ ਸਾਹਿਬ ਵਾਸਤੇ ਤੇ ਘੋੜਾ ਵੀ ਗੁਰੂ ਘਰ ਦੇ ਵਿੱਚ ਛੇਵੇਂ ਪਾਤਸ਼ਾਹ ਦੇ ਸਮੇਂ ਤੋਂ ਭੇਟਾ ਕਰਨ ਦਾ ਰਿਵਾਜ ਹੈ।
ਅਪਰ ਕਹਾਂ ਲਗ ਸਭ ਕੇ ਨਾਮ,
ਕਿਹਨਾਂ ਕਿਹਨਾਂ ਦੇ ਨਾਮ ਦੱਸੀਏ, ਗੁਰੂ ਘਰ ਦੇ ਮੁਖੀ ਮਸੰਦ ਸਾਰੇ ਹੀ ਆਏ ਹਨ।
ਕਹੂੰ ਸੋ ਮੰਜੀ ਜਿਨ ਕੇ ਧਾਮ।
ਜਿਨ੍ਹਾਂ ਜਿਨ੍ਹਾਂ ਕੋਲ ਮੰਜੀਆਂ ਸਨ ਗੁਰੂ ਘਰ ਦੀਆਂ, ਬਾਈ ਮੰਜੀਆਂ ਤਾਂ ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ ਤੋਂ ਹੀ ਸਨ। ਉਸ ਤੋਂ ਬਾਅਦ ਵੀ ਬੜੇ ਬੜੇ ਗੁਰਸਿੱਖ ਮਹਾਰਾਜ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਦੇ ਸਮੇਂ ਨਿਵਾਜੇ ਗਏ। ਹੋਰ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਬਖਸ਼ਿਸ਼ਾਂ ਹੋਈਆਂ। ਕੋਈ ਸੱਤਵੇਂ ਪਾਤਸ਼ਾਹ ਦੇ ਸਮੇਂ ਮਸੰਦ ਥਾਪੇ ਗਏ। ਉਹ ਜਿਨ੍ਹਾਂ ਜਿਨ੍ਹਾਂ ਨੂੰ ਮੰਜੀਆਂ ਮਿਲੀਆਂ ਹਨ,
ਨਿਕਟ ਨਿਕਟ ਕੇ ਸਭ ਚੱਲ ਆਏ,
ਜਿਹੜੇ ਆ ਸਕਦੇ ਸੀ ਨੇੜੇ ਨੇੜੇ ਦੇ, ਉਹ ਸਾਰੇ ਅਨੰਦਪੁਰ ਸਾਹਿਬ ਪਹੁੰਚ ਗਏ ਨੇ। ਮਾਝੇ ਦੇ, ਮਾਲਵੇ ਦੇ, ਪੁਆਧ ਦੇ, ਦੁਆਬੇ ਦੇ ਸਾਰੇ ਇਲਾਕੇ ਦੇ ਲੋਕ ਅਨੰਦਪੁਰ ਸਾਹਿਬ ਆ ਗਏ ਹਨ
ਮਿਲਹਿ ਪਰਸਪਰ ਭਾਉ ਵਧਾਏ।
ਔਰ ਆਪਸ ਵਿੱਚ ਬੜੇ ਪ੍ਰੇਮ ਨਾਲ ਗੁਰਸਿੱਖ ਮਿਲਦੇ ਹਨ।
ਦੇਗ ਅਤੋਟ ਗੁਰੂ ਘਰ ਹੋਏ।
ਗੁਰੂ ਘਰ ਦੇ ਵਿੱਚ ਲੰਗਰ ਗੁਰੂ ਕਾ ਅਤੁੱਟ ਬਣਦਾ ਹੈ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦੋਵੇਂ ਟਾਈਮ ਲੰਗਰ ਵਰਤਦੇ ਰਹਿੰਦੇ ਹਨ
ਪਚਵੇਂ ਤਹਾਂ ਮਿਲੇ ਸਭ ਕੋਏ।
ਔਰ ਗੁਰੂ ਕੇ ਲੰਗਰਾਂ 'ਚ ਪ੍ਰਸ਼ਾਦਾ ਛਕਦੇ ਹਨ ਤੇ ਇਕੱਠੇ ਹੋ ਕੇ ਸਿੱਖ ਬਾਣੀ ਪੜ੍ਹਦੇ ਹਨ, ਬੜਾ ਪਿਆਰ ਕਰਦੇ ਹਨ।
ਰਾਗੀ ਬਰਿੰਦਰ ਰਬਾਬੀ ਸਾਰੇ।
ਬਹੁਤ ਸਾਰੇ ਰਾਗੀ ਤੇ ਰਬਾਬੀ ਗਾਇਨ ਕਰਦੇ ਨੇ ਗੁਰਬਾਣੀ ਦਾ ਕੀਰਤਨ।
ਆਏ ਅਨੰਦਪੁਰ ਦਰਸ ਨਿਹਾਰੇ।
ਆ ਕੇ ਅਨੰਦਪੁਰ ਸਾਹਿਬ ਮਹਾਰਾਜ ਦੇ ਦਰਸ਼ਨ ਕਰ ਰਹੇ ਹਨ। ਦੂਰੋਂ ਦੂਰੋਂ ਚੱਲ ਕੇ ਆਏ ਰਾਗੀ ਢਾਡੀ ਗੁਣੀ ਗਿਆਨੀ ਲੋਕ।
ਕੇਤਕ ਢਾਡੀ ਚੱਲ ਕਰ ਆਏ।
ਕਈ ਢਾਡੀ ਆਏ ਹਨ ਵਾਰਾਂ ਸੁਣਾਉਣ ਵਾਲੇ।
ਜਿਨਹੂ ਅਖਾਰੇ ਬੀਰਨ ਗਾਏ।
ਇਹ ਉਹ ਢਾਡੀ ਹਨ ਜਿਹੜੇ ਸਟੇਜਾਂ ਲਾ ਕੇ, ਅਖਾੜੇ ਲਾ ਕੇ ਸੂਰਮਿਆਂ ਦੇ ਪ੍ਰਸੰਗ ਸੁਣਾਉਂਦੇ, ਢੱਡ ਸਰੰਗੀ ਵਜਾ ਕੇ ਯੋਧਿਆਂ ਬਹਾਦਰਾਂ ਸੂਰਬੀਰਾਂ ਦੀਆਂ ਵਾਰਾਂ ਗਾਉਂਦੇ ਹਨ।
ਡੋਮ ਭਾਟ ਆਦਿਕ ਹਿਤ ਜਾਚਾ।
ਡੋਮ ਭੱਟ ਇਹ ਮੰਗਣ ਵਾਸਤੇ ਆਪਣੀ ਆਪਣੀ ਕਲਾ ਦਾ ਪ੍ਰਦਰਸ਼ਨ ਕਰਕੇ ਮੰਗਦੇ ਹਨ।
ਹੇਰਨ ਹੇਤ ਨਮੋ ਗੁਰ ਸਾਚਾ।
ਇਹ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਨ ਵਾਸਤੇ, ਗੁਰੂ ਕਲਗੀਧਰ ਦੇ ਦਰਸ਼ਨ ਕਰਨ ਵਾਸਤੇ ਆਏ ਹਨ।
ਅਨਕ ਦੇਸ਼ ਤੇ ਚੱਲ ਕਰ ਆਏ।
ਅਨੇਕਾਂ ਦੇਸ਼ਾਂ ਪ੍ਰਦੇਸ਼ਾਂ ਤੋਂ ਚੱਲ ਕੇ ਆਏ ਹਨ।
ਜਿਤ ਕਿਤ ਦੀਖਤ ਨਰ ਸਮੁਦਾਏ।
ਔਰ ਜਿੱਧਰ ਕਿੱਧਰ ਸਾਧ ਸੰਗਤ ਜੀ ਬਹੁਤ ਦੁਨੀਆ ਦਿਸਦੀ ਹੈ, ਬਹੁਤ ਸੰਗਤ ਅਨੰਦਪੁਰ ਸਾਹਿਬ ਆਈ ਹੈ।
ਚੌਥ ਦਿਵਸ ਕੋ ਮੇਲ ਸਕੇਲਾ।
ਕਹਿੰਦੇ ਚੌਥ ਵਾਲੇ ਦਿਨ ਮੇਲਾ ਇਕੱਠਾ ਹੋ ਗਿਆ।
ਫਿਰਤ ਪਰਸਪਰ ਲਾਗ ਧਕੇਲਾ।
ਐਨੀ ਸੰਗਤ ਹੈ ਵੀ ਜਿੱਧਰ ਕਿੱਧਰ ਅਨੰਦਪੁਰ ਸਾਹਿਬ ਧੱਕੇ ਲੱਗਦੇ ਹਨ, ਸੰਗਤ ਇੱਕ ਦੂਜੀ ਨੂੰ ਲੰਘਦਿਆਂ ਮੋਢਾ ਲੱਗਦਾ ਹੈ।
ਅਤ ਉਤਸ਼ਾਹ ਅਨੰਦਪੁਰ ਹੋਵਤ।
ਅਨੰਦਪੁਰ ਸਾਹਿਬ ਬੜਾ ਭਾਰੀ ਉਤਸ਼ਾਹ ਹੈ, ਹਜ਼ਾਰਾਂ ਸੰਗਤਾਂ ਮੇਲੇ 'ਚ ਆਈਆਂ ਹਨ।
ਦੂਰ ਦੂਰ ਕੇ ਨਰਗਨ ਜੋਵਤ।
ਦੂਰੋਂ ਦੂਰੋਂ ਆਈਆਂ ਸੰਗਤਾਂ ਇੱਕ ਦੂਜੀ ਨੂੰ ਮਿਲੀਆਂ ਹਨ।
ਨਟ ਨਿਰਤਕ ਗਨ ਆਏ ਕਲਾਵਤ।
ਨਟ ਨਿਰਤ ਕਰਨ ਵਾਲੇ ਨਿਰਤਕਾਰ ਤੇ ਕਲਾਵਾਨ ਲੋਕ ਆਏ ਹਨ
ਫਿਰੈ ਗੁਰੂ ਕੇ ਜਸ ਗੁਣ ਗਾਵਤ।
ਔਰ ਮਹਾਰਾਜ ਸਾਹਿਬ ਜੀ ਦਾ ਗੁਣ ਗਾਉਂਦੇ ਨੇ, ਜਸ ਗਾਉਂਦੇ ਨੇ, ਕੀਰਤਨ ਕਰਦੇ ਨੇ।
ਇਤਿਆਦਿਕ ਬਹੁ ਕੌਤਕ ਹੋਤ।
ਇਸ ਤਰ੍ਹਾਂ ਦੇ ਬੜੇ ਕੌਤਕ ਸ੍ਰੀ ਅਨੰਦਪੁਰ ਸਾਹਿਬ 'ਚ ਹੋ ਰਹੇ ਨੇ।
ਸਭ ਕੇ ਹਿਰਦੈ ਮੋਦ ਉਦੋਤ।
ਸਾਰਿਆਂ ਦੇ ਮਨ ਖੁਸ਼ ਹਨ, ਪ੍ਰਸੰਨ ਹਨ। ਕਲਗੀਧਰ ਪਾਤਸ਼ਾਹ ਜੀ ਦਾ ਰਾਜ ਤਿਲਕ ਹੋਣਾ ਹੈ।
ਜਾਗਰਨ ਭਇਓ ਨਿਸਾ ਤਿਸ ਮਾਹੀ।
ਉਹ ਸਾਰੀ ਰਾਤ ਕੀਰਤਨ ਹੁੰਦਾ ਰਿਹਾ, ਜਾਗਰਤ ਰਹੇ ਉਹ ਸਾਰੀ ਰਾਤ ਸੰਗਤਾਂ ਜਾਗ ਕੇ ਬਾਣੀ ਪੜ੍ਹਦੀਆਂ ਰਹੀਆਂ।
ਕੀਰਤਨ ਹੋਤ ਆਨੰਦ ਉਰ ਮਾਹੀ।
ਬੜੇ ਆਨੰਦ ਵਿੱਚ ਕੀਰਤਨ ਹੁੰਦਾ ਰਿਹਾ, ਸਾਰੀ ਰਾਤ ਕੀਰਤਨੀਏ ਕੀਰਤਨ ਕਰਦੇ ਰਹੇ, ਸੰਗਤਾਂ ਸੁਣਦੀਆਂ ਰਹੀਆਂ।
ਨਿਜ ਨਿਜ ਸੰਗਤ ਬਿਖੈ ਮਸੰਦ।
ਸੰਗਤਾਂ ਨੂੰ ਆਪੋ ਆਪਣੇ ਮਸੰਦਾਂ ਨੇ ਮਗਰ ਲਾਇਆ ਹੋਇਆ ਸੀ, ਆਪਣੀ ਆਪਣੀ ਸੰਗਤ ਨੂੰ ਲੈ ਕੇ।
ਬੈਠੇ ਜਾਗਰਨ ਕੀਨ ਬਿਲੰਦ।
ਕੀਰਤਨ ਕੀਤਾ, ਸਾਰੀ ਰਾਤ ਜਾਗ ਕੇ ਸੰਗਤਾਂ ਕੀਰਤਨ ਕਰਦੀਆਂ ਰਹੀਆਂ।
ਭਈ ਭੋਰ ਸਭ ਠਾਨ ਇਸ਼ਨਾਨਾ।
ਔਰ ਸਵੇਰ ਹੋਈ, ਇਸ਼ਨਾਨ ਪਾਨ ਕੀਤਾ ਹੈ।
ਪਠਹਿ ਗਿਰਾ ਗੁਰ ਕੀ ਬਿਦਨਾਨਾ।
ਔਰ ਗੁਰੂ ਕੀ ਬਾਣੀ ਪੜ੍ਹਦੇ ਹਨ, ਕੀਰਤਨ ਕਰਦੇ ਹਨ।
ਬਸਤਰ ਨਵੀਨੇ ਮੋਲ ਬਡੇਰੇ।
ਔਰ ਬੜੇ ਸੋਹਣੇ ਕੀਮਤੀ ਬਸਤਰ, ਨਵੇਂ ਬਸਤਰ,
ਪਹਿਰਤ ਕਹਿਤ ਆਜ ਗੁਰ ਹੇਰੇ।
ਨਵੇਂ ਬਸਤਰ ਪਾ ਕੇ ਇਸ਼ਨਾਨ ਪਾਨ ਕਰਕੇ ਦਸਤਾਰਾਂ ਸਜਾ ਕੇ ਸੰਗਤਾਂ ਕਹਿੰਦੀਆਂ ਅੱਜ ਗੁਰੂ ਸਾਹਿਬ ਦੇ ਦਰਸ਼ਨ ਕਰਾਂਗੇ।
ਸ਼੍ਰੀ ਬੇਦੀ ਤ੍ਰੇਹਣ ਕੁਲ ਆਈ।
ਬੇਦੀ ਕੁਲ ਦੇ ਸਾਹਿਬਜ਼ਾਦੇ ਆਏ ਹਨ, ਗੁਰੂ ਅੰਗਦ ਦੇਵ ਮਹਾਰਾਜ ਦੇ ਤ੍ਰੇਹਣ ਕੁਲ ਦੇ ਸਾਹਿਬਜ਼ਾਦੇ ਆਏ ਹਨ।
ਸ਼੍ਰੀ ਗੁਰ ਅਮਰ ਅੰਸ ਸਮੁਦਾਈ।
ਗੁਰੂ ਅਮਰਦਾਸ ਜੀ ਦੀ ਅੰਸ਼ ਭੱਲੇ ਸਾਹਿਬਜ਼ਾਦੇ ਗੋਇੰਦਵਾਲ ਤੋਂ ਚੱਲ ਕੇ ਆਏ ਹਨ।
ਨਿਜ ਨਿਜ ਡੇਰੇ ਸਭ ਹੋਇ ਤਿਆਰ।
ਆਪਣੇ ਆਪਣੇ ਡੇਰਿਆਂ ਵਿੱਚ ਜਿੱਥੇ ਜਿੱਥੇ ਤੰਬੂ ਲਾਏ ਸਨ ਉੱਥੇ ਤਿਆਰੀਆਂ ਕੀਤੀਆਂ ਹਨ।
ਬੈਠੇ ਮਨ ਪ੍ਰਤੀਖਨਾ ਧਾਰ।
ਤੇ ਮਨ ਵਿੱਚ ਉਡੀਕ ਰਹੇ ਵੀ ਜਦੋਂ ਦੀਵਾਨ ਸਜੇਗਾ ਚੱਲ ਕੇ ਦਰਸ਼ਨ ਕਰਾਂਗੇ।
ਸੰਤ ਮਹੰਤ ਸਾਧ ਬਹੁ ਭਾਂਤੀ।
ਸੰਤ ਮਹੰਤ ਸਾਧੂ ਸੰਤ ਬਹੁਤ ਸਾਰੇ ਆਏ ਹਨ।
ਚਿਤ ਮਹਿ ਚੌਂਪ ਅਪਰ ਸਭ ਜਾਤੀ।
ਸਭ ਜਾਤਾਂ ਦੇ ਲੋਕ ਬੜੇ ਉਤਸ਼ਾਹ ਨਾਲ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਏ ਹਨ।
ਸੂਰਜ ਮਲ ਕੇ ਪੋਤਰੇ ਦੋਈ।
ਬਾਬਾ ਸੂਰਜਮਲ ਜੀ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਵੱਡੇ ਭਰਾਤਾ ਸਨ, ਉਹਨਾਂ ਦੇ ਦੋਵੇਂ ਹੀ ਪੋਤਰੇ
ਦੇਖਨ ਹੇਤ ਹਰਖ ਧਰ ਸੋਈ।
ਬੜੇ ਪ੍ਰਸੰਨ ਹੋ ਕੇ ਖੁਸ਼ੀ ਨਾਲ ਦੇਖਣ ਵਾਸਤੇ ਆਪਣੇ ਚਾਚਾ ਜੀ ਦੀ ਰਾਜਗੱਦੀ ਰਾਜ ਤਿਲਕ ਨੂੰ ਦੇਖਣ ਲਈ ਆਏ ਹਨ।
ਸ਼੍ਰੀ ਗੋਬਿੰਦ ਸਿੰਘ ਕੋ ਅਬਲੇਖ।
ਗੁਰੂ ਗੋਬਿੰਦ ਸਿੰਘ ਜੀ ਦਾ ਜੋ ਰਾਜ ਤਿਲਕ ਅਭਿਸ਼ੇਕਨ ਹੋਣਾ ਹੈ,
ਉਤਲਾਵਤ ਹਿਤ ਪਿਖਨ ਅਨੇਕ।
ਉਹ ਵੇਖਣ ਵਾਸਤੇ ਅਨੇਕਾਂ ਹੀ ਲੋਕ ਬੜੇ ਉਤਸ਼ਾਹ ਨਾਲ ਬੜੀ ਛੇਤੀ ਨਾਲ ਆਏ ਹਨ।
ਲੈ ਦਸਤਾਰ ਆਦ ਗਨ ਭੇਟ।
ਬਾਬਾ ਸੂਰਜਮਲ ਦੇ ਪੋਤਰੇ ਵੀ ਦਸਤਾਰਾਂ ਲੈ ਕੇ ਬਹੁਤ ਸਾਰੀਆਂ ਹੋਰ ਭੇਟਾਵਾਂ ਲੈ ਕੇ ਆਏ ਹਨ।
ਮਿਲਿਓ ਚਹਿਤ ਚਿਤ ਪ੍ਰੇਮ ਲਪੇਟ।
ਇਹ ਮਿਲੇ ਰਹਿਣਾ ਚਾਹੁੰਦੇ ਨੇ ਗੁਰੂ ਸਾਹਿਬ ਜੀ ਦੇ ਨਾਲ।
ਸ਼੍ਰੀ ਗੁਜਰੀ ਭਰਾਤਾ ਨਿਜ ਪ੍ਰੇਰਾ।
ਗੁਰੂ ਮਹਾਰਾਜ ਸਾਹਿਬ ਜੀ ਦੇ ਮਾਤਾ ਮਾਤਾ ਗੁਜਰੀ ਜੀ ਨੇ ਆਪਣੇ ਭਰਾ ਮਾਮਾ ਕਿਰਪਾਲ ਚੰਦ ਨੂੰ ਪ੍ਰੇਰਿਆ
ਤਿਆਰੀ ਕਰੋ ਸਕਲ ਬਿਨ ਬੇਰਾ।
ਕਿ ਕਿਰਪਾਲ ਚੰਦ ਜੀ ਤੁਸੀਂ ਸਾਰਾ ਪ੍ਰਬੰਧ ਦੇਖੋ, ਤਿਆਰੀ ਕਰਵਾਓ ਬਿਨਾਂ ਦੇਰੀ ਦੇ,
ਸੂਖਮ ਬਸਤਰ ਸ਼ਰੀਰ ਸਜਾਵੋ।
ਔਰ ਮਹਾਰਾਜ ਦੇ ਸੋਹਣੇ ਸੁੰਦਰ ਕੀਮਤੀ ਬਸਤਰ ਚੋਲਾ ਪਵਾਓ
ਰੁਚਿਰ ਵਿਭੂਖਨ ਕੋ ਪਹਿਰਾਵੋ।
ਔਰ ਸੋਹਣੇ ਗਹਿਣੇ ਵੀ ਪਵਾਓ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੂੰ।
ਸੁਨ ਕਿਰਪਾਲ ਨਿਜ ਹਾਥ ਸੁਧਾਰ।
ਕਹਿੰਦੇ ਮਾਮੇ ਕਿਰਪਾਲ ਚੰਦ ਨੇ ਮਾਤਾ ਜੀ ਦਾ ਬਚਨ ਮੰਨ ਕੇ ਆਪਣੇ ਹੱਥੀਂ ਸਾਰਾ ਕੁਝ ਕੀਤਾ ਹੈ।
ਸਭ ਦਾਸਨ ਪਰ ਹੁਕਮ ਉਚਾਰ।
ਜਿੰਨੇ ਗੁਰੂ ਘਰ ਦੇ ਸੇਵਾਦਾਰ ਕਰਿੰਦੇ ਸਨ, ਉਹਨਾਂ ਨੂੰ ਹੁਕਮ ਦਿੱਤਾ ਹੈ।
ਦਿਹੀ ਦਮਦਮਾ ਤੁੰਗ ਕਨੇਰਾ।
ਜਿਹੜਾ ਵੱਡਾ ਦਮਦਮਾ ਹੈ, ਉੱਚੀ ਥਾਂ ਤੇ ਬਹੁਤ ਵੱਡਾ ਦੀਵਾਨ ਲੱਗ ਸਕਦਾ ਹੈ।
ਰਚੋ ਰੁਚਿਰ ਤੇ ਫਰਸ ਬਡੇਰਾ।
ਉੱਥੇ ਬਹੁਤ ਸੋਹਣਾ ਫਰਸ਼ ਵਿਛਾਓ, ਗਲੀਚੇ ਵਿਛਾਓ, ਦਰੀਆਂ ਚਾਦਰਾਂ ਵਿਛਾਓ
ਸੂਰਜਮੁਖੀ ਹਾਥ ਗਹਿ ਥਿਰੋ।
ਔਰ ਸੂਰਜਮੁਖੀ ਬਿਜਨੇ ਲੈ ਕੇ ਖੜੇ ਹੋ ਜਾਓ ਚੋਬਦਾਰ,
ਕੰਚਨ ਦੰਡ ਚਵਰ ਕਰ ਧਰੋ।
ਔਰ ਚੋਬਦਾਰਾਂ ਦੇ ਹੱਥਾਂ ਵਿੱਚ ਸੋਨੇ ਦੀਆਂ ਚੋਭਾਂ ਫੜਾ ਦਿਓ ਅਤੇ ਚੌਰ ਬਰਦਾਰਾਂ ਦੇ ਹੱਥ ਚੌਰ ਫੜਾ ਦਿਓ।
ਸੁੰਦਰ ਗਾਦੀ ਰਚੀਐ ਗੁਰ ਕੀ।
ਗੁਰੂ ਸਾਹਿਬ ਵਾਸਤੇ ਬੜੀ ਸੋਹਣੀ ਗੱਦੀ ਰਚੋ, ਜਿਹਤੇ ਬੈਠ ਕੇ ਉਹਨਾਂ ਦਾ ਰਾਜ ਸਿੰਘਾਸਣ ਹੋਵੇਗਾ।
ਜਥਾ ਰੀਤ ਵਰਤੈ ਬਰ ਧੁਰ ਕੀ।
ਜੋ ਧੁਰ ਤੋਂ ਮਰਿਆਦਾ ਚਲੀ ਆ ਰਹੀ ਹੈ, ਛੇਵੇਂ ਪਾਤਸ਼ਾਹ ਤੋਂ ਰਾਜਸੀ ਮਰਿਆਦਾ ਸ਼ਾਮਲ ਹੋਈ ਹੈ। ਗੁਰਤਾ ਗੱਦੀ ਤਾਂ ਮਹਾਰਾਜ ਗੁਰੂ ਅੰਗਦ ਦੇਵ ਜੀ ਤੋਂ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕਰਾਈ ਹੈ ਮਰਿਆਦਾ। ਉਹ ਸਾਰੀ ਮਰਿਆਦਾ ਦੇ ਮੁਤਾਬਕ ਤਿਆਰੀ ਕਰਵਾਓ।
ਜਰੀਦਾਰ ਮਖਮਲ ਉਪਧਾਨ।
ਜਰੀਦਾਰ ਤੇ ਮਖਮਲ ਦੇ ਕੱਪੜੇ ਦੇ ਵੱਡੇ ਵੱਡੇ ਗੋਲ ਸਿਰਹਾਣੇ ਗੱਦੀ ਤੇ ਰੱਖੋ।
ਕਰਹੁ ਟਿਕਾਵਨ ਸੁੰਦਰ ਆਨ।
ਬਹੁਤ ਸੁੰਦਰ ਵਧੀਆ ਕਿਸਮ ਦੇ ਬਸਤਰ ਦੇ ਬਣੇ ਹੋਏ ਸਿਰਹਾਣੇ ਬਸਤਰ ਵਿਛਾਓ
ਪਠੋ ਮੇਵਰਾ ਸੰਗਤ ਮਾਹੇ।
ਔਰ ਮੇਵੜਾ ਭੇਜੋ ਸੰਗਤ ਦੇ ਵਿੱਚ।
ਪਹੁੰਚੈ ਸਕਲ ਦਮਦਮਾ ਜਾਹੇ।
ਸਾਰੀ ਸੰਗਤ ਨੂੰ ਸੁਨੇਹਾ ਦੇਵੇ ਮੇਵੜਾ ਕਿ ਸਾਰੀ ਸੰਗਤ ਉੱਚੇ ਦਮਦਮੇ ਤੇ ਆ ਜਾਵੇ।
ਇਤਿਆਦਿਕ ਕਾਰਜ ਜੇ ਔਰ।
ਇਸ ਤਰ੍ਹਾਂ ਦੇ ਹੋਰ ਵੀ ਜਿੰਨੇ ਕੰਮ ਹਨ,
ਸਾਵਧਾਨ ਕੀਨੇ ਸਭ ਠੌਰ।
ਉਹ ਮਾਮਾ ਕਿਰਪਾਲ ਚੰਦ ਨੇ ਸਾਵਧਾਨੀ ਨਾਲ ਕਰਵਾ ਲਏ।
ਸ੍ਰੀ ਗੁਰੂ ਗੋਬਿੰਦ ਸਿੰਘ ਇਸ਼ਨਾਨੇ।
ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ਼ਨਾਨ ਪਾਨ ਕਰਕੇ
ਸੂਖਮ ਬਸਤਰ ਦਾਸ ਗਨ ਆਨੇ।
ਮਹਾਰਾਜ ਜੀ ਨੇ ਬਹੁਤ ਸੁੰਦਰ ਸੂਖਮ ਬਰੀਕ ਕੱਪੜੇ ਦਾ ਚੋਲਾ ਪਹਿਨਿਆ ਹੈ।
ਪਹਿਰਤ ਭਏ ਅੰਗ ਬੜ ਸੋਭਾ।
ਮਹਾਰਾਜ ਬਹੁਤ ਬਰੀਕ ਕੱਪੜੇ ਦਾ ਸੁੰਦਰ ਚੋਲਾ ਪਹਿਨ ਕੇ ਸਰੀਰ ਤੇ ਬਹੁਤ ਹੀ ਸ਼ੋਭਾ ਬਣੀ ਹੈ।
ਦੇਖਤ ਸਭ ਕੋ ਮਨ ਬਹੁ ਲੋਭਾ।
ਜਿਹੜਾ ਜਿਹੜਾ ਦੇਖਦਾ ਹੈ ਉਹਦਾ ਮਨ ਲੁਭਾਇਮਾਨ ਹੋ ਜਾਂਦਾ। ਗੁਰੂ ਸਾਹਿਬ ਜੀ ਦੀ ਸੁੰਦਰਤਾ ਹੀ ਐਸੀ ਹੈ।
ਸੁੰਦਰ ਸਿਰ ਦਸਤਾਰ ਸਜਾਈ।
ਔਰ ਸੀਸ ਤੇ ਬੜੀ ਸੁੰਦਰ ਦਸਤਾਰ ਕਲਗੀਧਰ ਪਾਤਸ਼ਾਹ ਜੀ ਨੇ ਸਜਾਈ ਹੈ।
ਮੁਕਤਾ ਮਾਲ ਵਿਸਾਲ ਸੁਹਾਈ।
ਮੋਤੀਆਂ ਦੀ ਮਾਲਾ ਗਲ ਵਿੱਚ ਪਾਈ ਹੈ।
ਹੀਰਨ ਜਰੇ ਹੇਮ ਕੀ ਮੁਸ਼ਟ।
ਉਹ ਕਹਿੰਦੇ ਹੀਰੇ ਜੜੇ ਹਨ, ਸੋਨੇ ਦੀ ਮੁੱਠ ਹੈ।
ਪਹਿਰੋ ਖੜਗ ਲੋਹ ਬਹੁ ਸਰੁਸ਼ਟ।
ਐਸਾ ਸੁੰਦਰ ਖੜਗ ਗਾਤਰੇ ਪਹਿਨਿਆ ਸੱਚੇ ਪਾਤਸ਼ਾਹ ਜੀ ਨੇ।
ਮੁਕਤਾ ਗੁੱਛੇ ਸੰਗ ਨਿਖੰਗ।
ਔਰ ਤੀਰਾਂ ਦੇ ਪੱਥੇ ਨੂੰ ਮੋਤੀਆਂ ਦੇ ਗੁੱਛੇ ਲੱਗੇ ਹੋਏ ਹਨ
ਭਰ ਕਰ ਤੀਖਨ ਬਰਿੰਦ ਖਤੰਗ।
ਔਰ ਬੜੇ ਤਿੱਖੇ ਤੀਰ ਉਹਦੇ 'ਚ ਭਰ ਕੇ
ਪਾਏ ਗਰੇ ਮਹਿ ਬਾਂਧੀ ਕਮਰ।
ਲੱਕ ਗਲ ਵਿੱਚ ਪਾ ਕੇ ਕਮਰ ਕਸਾ ਬਹੁਤਾ ਪੇਟੀ ਜਿਹੜੀ ਹੈ ਉਹ ਲਾ ਲਈ ਹੈ।
ਸੰਮਤ ਦਸਵੀਂ ਮਹਿ ਜਿਨ ਉਮਰ।
ਦਸਵੇਂ ਕੁ ਸਾਲ 'ਚ ਉਮਰ ਹੈ ਮਹਾਰਾਜ, ਦਸ ਕੁ ਸਾਲ ਦੇ ਹਨ।
ਖੰਜਰ ਜਮਧਰ ਬਿਛੁਆ ਲੀਨ।
ਖੰਜਰ, ਕਟਾਰ ਤੇ ਬਿਛੂਆ ਇਹ ਕਮਰ ਕਸੇ ਦੇ ਛੋਟੇ ਸ਼ਸਤਰ ਪਾ ਲਏ ਹਨ।
ਕਮਰ ਕਸੇ ਮੈਂ ਧਾਰ ਪ੍ਰਬੀਨ।
ਇਹ ਕਮਰ ਕਸੇ 'ਚ ਪਾਏ ਨੇ ਖੰਜਰ, ਬਿਛੂਆ, ਕਟਾਰ, ਇਹ ਸਾਰੇ ਛੋਟੇ ਸ਼ਸਤਰ ਹਨ।
ਪਾਨ ਕਮਾਨ ਲਾਹੌਰੀ ਧਰ ਕੈ।
ਔਰ ਲਾਹੌਰੀ ਤੀਰ ਕਮਾਨ ਹੱਥ ਵਿੱਚ ਪਕੜੀ ਹੈ
ਹੀਰਤ ਸਰ ਕਰ ਫੇਰਨ ਕਰ ਕੈ।
ਅਤੇ ਹੱਥ ਵਿੱਚ ਤੀਰ ਫੜ ਕੇ ਕਦੀ ਸੱਜੇ ਤੇ ਕਦੀ ਖੱਬੇ ਹੱਥ 'ਚ ਫੇਰਦੇ ਘੁਮਾਉਂਦੇ ਹਨ।
ਅਨਕ ਵਿਭੂਖਨ ਚਾਮੀ ਕਾਰ ਕੇ।
ਸੁੰਦਰ ਸੋਨੇ ਦੇ ਬਹੁਤ ਗਹਿਣੇ ਕੀਮਤੀ ਪਹਿਨੇ ਹਨ।
ਜਥਾ ਜੋਗ ਸਭ ਪਹਿਰਨ ਕਰ ਕੈ।
ਸਭ ਸੁੰਦਰ ਗਹਿਣੇ ਤੇ ਸੁੰਦਰ ਸ਼ਸਤਰ ਪਹਿਨ ਕੇ ਗੁਰੂ ਕਲਗੀਧਰ ਜੀ ਸਜ ਗਏ ਹਨ।
ਜੁਗ ਮਾਤਨ ਕੋ ਕਰ ਪਦ ਬੰਧਨ।
ਦੋਵੇਂ ਮਾਤਾਵਾਂ ਨੂੰ, ਦਾਦੀ ਮਾਤਾ ਨਾਨਕੀ ਨੂੰ ਤੇ ਮਾਤਾ ਗੁਜਰੀ ਜੀ ਨੂੰ ਮੱਥਾ ਟੇਕ ਕੇ
ਅਬਨੰਦਨ ਹੋਇ ਦੇਖਿਓ ਨੰਦਨ।
ਦੋਵਾਂ ਮਾਤਾਵਾਂ ਨੇ ਖੁਸ਼ ਹੋ ਕੇ ਆਪਣਾ ਬੱਚਾ ਵੇਖਿਆ ਹੈ।
ਦੇਤ ਅਸੀਸ ਸੀਸ ਕਰ ਫੇਰਾ।
ਮਾਤਾ ਨਾਨਕੀ, ਮਾਤਾ ਗੁਜਰੀ ਸਿਰ ਤੇ ਅਸੀਸਾਂ ਦੇ ਕੇ ਹੱਥ ਫੇਰ ਕੇ ਤੋਰਦੀਆਂ ਹਨ।
ਹੋਵੋ ਸੁਜਸ ਪ੍ਰਾਪਤ ਉਚੇਰਾ।
ਤੁਹਾਡਾ ਬਹੁਤ ਜਸ ਹੋਵੇ, ਬੜਾ ਪ੍ਰਤਾਪ ਹੋਵੇ, ਇਹ ਅਸ਼ੀਰਵਾਦ ਦਿੱਤਾ ਹੈ ਮਾਤਾ ਜੀ ਹੋਰਾਂ ਨੇ।
ਨਿਕਸੇ ਸਦਨ ਪੌਰ ਗੁਰ ਪੂਰੇ।
ਪੂਰੇ ਕਲਗੀਧਰ ਪਾਤਸ਼ਾਹ ਮਹਾਰਾਜ ਦਰਵਾਜ਼ੇ ਤੋਂ ਬਾਹਰ ਨਿਕਲੇ ਹਨ।
ਪੰਕਜ ਪਾਏ ਉਪਾਇਨ ਰੂਰੇ।
ਚਰਨ ਕਮਲਾਂ 'ਚ ਬੜੀ ਸੁੰਦਰ ਜੋੜਾ ਪਹਿਨਿਆ, ਸੁੰਦਰ ਜੁੱਤੀ ਪਾਈ ਹੈ।
ਦਰਸ ਹੇਤ ਸਿੱਖ ਖਰੇ ਹਜ਼ਾਰੋਂ।
ਔਰ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ ਹਜ਼ਾਰਾਂ ਹੀ ਸੰਗਤਾਂ ਖੜੀਆਂ ਹਨ।
ਉਮਗੇ ਜਨ ਜਲ ਪਾਰਾਵਾਰੋ।
ਕਹਿੰਦੇ ਜਿਵੇਂ ਸਮੁੰਦਰ ਉਮੜ ਪਿਆ ਹੋਵੇ, ਸੰਗਤਾਂ ਦਾ ਸੈਲਾਬ ਆ ਗਿਆ ਹੋਵੇ, ਪਾਰਾਵਾਰ ਹੀ ਕੋਈ ਨਹੀਂ ਸੀ, ਹਜ਼ਾਰਾਂ ਸੰਗਤਾਂ ਦਰਸ਼ਨਾਂ ਲਈ ਖੜੀਆਂ ਸਨ।
ਸਤਿਗੁਰ ਚੰਦ ਮਨਿੰਦੇ ਦੇਖਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਚੰਦਰਮਾ ਸਮਾਨ ਵੇਖਿਆ ਹੈ।
ਸਿਰ ਨਮਰੀ ਇੱਕ ਬਾਰ ਅਸਿੱਖਾ।
ਔਰ ਸਾਰਿਆਂ ਨੇ ਦੋਵੇਂ ਹੱਥ ਜੋੜ ਕੇ ਦੋਵਾਂ ਪਾਸਿਆਂ ਤੋਂ ਨਮਸਕਾਰ ਕੀਤੀ ਹੈ।
ਹੇਮ ਲਸ਼ਟਕਾ ਗਹੇ ਅਗਾਰੀ।
ਸੋਨੇ ਦੇ ਡੰਡੇ, ਸੋਨੇ ਦੀਆਂ ਚੋਭਾਂ ਹੱਥ ਵਿੱਚ ਫੜ ਕੇ ਅੱਗੇ ਅੱਗੇ ਚੋਭਦਾਰ ਚੱਲਦੇ ਹਨ।
ਊਚ ਆਵਾਜ਼ ਨਕੀਬ ਉਚਾਰੀ।
ਤੇ ਨਕੀਬ ਨੇ ਉੱਚੀ ਆਵਾਜ਼ ਦਿੱਤੀ ਹੈ, ਜਿਵੇਂ ਭੱਟ ਨਕੀਬ ਬੋਲਦੇ ਹੁੰਦੇ ਨੇ ਅੱਗੇ ਅੱਗੇ, ਸਾਵਧਾਨ, ਸ੍ਰੀ ਗੁਰੂ ਰਾਮਦਾਸ ਜੀ ਕੇ ਨਾਤੀ, ਸ੍ਰੀ ਗੁਰੂ ਅਰਜਨ ਦੇਵ ਜੀ ਕੇ ਵੰਸ਼ਜ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੇ ਪੋਤਰ, ਸ੍ਰੀ ਗੁਰੂ ਤੇਗ ਬਹਾਦਰ ਜੀ ਕੇ ਨੰਦਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਜੈ ਹੋ। ਇਸ ਤਰ੍ਹਾਂ ਲੰਮਾ ਬਿਰਦ ਪੜ੍ਹ ਕੇ ਨਕੀਬ ਸੰਗਤਾਂ ਨੂੰ ਸਾਵਧਾਨ ਕਰਦੇ ਹਨ
ਬੋਲਤ ਭਾਟ ਕਬਿਤਨ ਚਾਲੇ।
ਤੇ ਭੱਟ ਕਬਿਤ ਸੁਣਾਉਂਦੇ ਜਾ ਰਹੇ ਨੇ ਅੱਗੇ ਅੱਗੇ।
ਲੱਖ ਆਗਮਨ ਸਿੱਖ ਸੰਭਾਲੇ।
ਕਹਿੰਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਉਂਦਾ ਜਾਣ ਕੇ ਸਿੱਖ ਸੰਭਲ ਕੇ ਖੜ੍ਹ ਜਾਂਦੇ ਹਨ
ਆਨ ਆਨ ਗਨ ਮਿਲਹਿ ਅਗਾਰੀ।
ਔਰ ਅੱਗੋਂ ਦੀ ਆ ਆ ਕੇ ਮਿਲਦੇ, ਚਰਨਾਂ 'ਚ ਮੱਥੇ ਟੇਕਦੇ ਨੇ ਸਿੱਖ
ਸੀਸ ਨਿਮਰ ਪੁਨ ਚਲਹਿ ਪਿਛਾਰੀ।
ਔਰ ਮੱਥਾ ਟੇਕ ਕੇ ਮਹਾਰਾਜ ਦੇ ਪਿੱਛੇ ਪਿੱਛੇ ਤੁਰ ਪੈਂਦੇ ਨੇ।
ਸਭ ਪੁਰ ਬਿਖੈ ਕੋਲਾਹਲ ਹੋਆ।
ਸਾਰੇ ਅਨੰਦਪੁਰ ਸਾਹਿਬ ਵਿੱਚ ਬੜਾ ਹੀ ਪ੍ਰਸੰਨ ਆਨੰਦ ਦਾ ਮਾਹੌਲ ਬਣਿਆ ਹੈ
ਹਿਤ ਜੋਵਨ ਕੇ ਕੀਨਸ ਢੋਆ।
ਔਰ ਦੁਨੀਆ ਦੇਖਣ ਆਈ ਹੈ, ਬੇਅੰਤ ਸੰਗਤਾਂ ਵੇਖਣ ਆਈਆਂ ਹਨ।
ਕੰਚਨ ਜੀਨ ਤੁਰੰਗਮ ਸੋਹੇ।
ਕਹਿੰਦੇ ਸੋਨੇ ਦੀਆਂ ਕਾਠੀਆਂ ਘੋੜਿਆਂ ਤੇ ਪਾਈਆਂ, ਘੋੜੇ ਸ਼ਿੰਗਾਰ ਕੇ ਖੜੇ ਕੀਤੇ ਗਏ
ਬਲੀ ਚਪਲ ਪੈ ਗੁਰੂ ਅਰੋਹੇ।
ਔਰ ਬਹੁਤ ਸੋਹਣਾ ਬਲੀ ਘੋੜਾ ਜਿਹਦੇ ਤੇ ਮਹਾਰਾਜ ਕਲਗੀਧਰ ਜੀ ਸਵਾਰ ਹੋਏ।
ਸਨੇ ਸਨੇ ਤਬ ਕੀਨ ਪਿਆਨਾ।
ਸਹਿਜੇ ਸਹਿਜੇ ਘੋੜੇ ਤੇ ਪਾਤਸ਼ਾਹ ਸਵਾਰ ਹੋ ਕੇ ਚੱਲੇ ਹਨ।
ਗਰੀਅਨ ਮਹਿ ਠਾਡੇ ਨਰ ਆਨਾ।
ਗਲੀਆਂ ਬਾਜ਼ਾਰਾਂ 'ਚ ਦੁਨੀਆ ਖੜੀ ਹੈ, ਉੱਤੋਂ ਕੋਠਿਆਂ ਤੋਂ ਬੀਬੀਆਂ ਫੁੱਲਾਂ ਦੀ ਵਰਖਾ ਕਰਦੀਆਂ ਹਨ।
ਮਨਹੁ ਚਕੋਰ ਚੰਦ ਕੋ ਜੋਵੈ।
ਸੰਗਤਾਂ ਇਉਂ ਦੇਖਦੀਆਂ ਨੇ ਜਿਵੇਂ ਚਕੋਰ ਚੰਦਰਮਾ ਨੂੰ ਦੇਖਦੇ। ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ। ਇਸ ਤਰ੍ਹਾਂ ਸਤਿਗੁਰੂ ਜੀ ਦੇ ਦਰਸ਼ਨ ਕਰ ਰਹੀਆਂ ਸੰਗਤਾਂ।
ਹਿਰਦੈ ਆਨੰਦ ਨਿਮਰ ਸਿਰ ਹੋਵੈ।
ਬੜਾ ਮਨ ਖੁਸ਼ ਹੈ, ਆਨੰਦ ਪ੍ਰਸੰਨ ਹਨ ਸੰਗਤਾਂ, ਨਿਮਰਤਾ ਨਾਲ ਸਿਰ ਝੁਕਾਉਂਦੀਆਂ ਹਨ।
ਸਭ ਦਿਸ ਦੇਖਤ ਜਾਤ ਕਿਰਪਾਲ।
ਔਰ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਰੇ ਪਾਸੇ ਸੰਗਤਾਂ ਵੱਲ ਦੇਖਦੇ ਜਾ ਰਹੇ ਹਨ।
ਹੋਏ ਨਿਹਾਲ ਸਰਧਾਲ ਬਿਸਾਲ।
ਬੜੇ ਸ਼ਰਧਾਲੂ ਸਿੱਖ ਮਹਾਰਾਜ ਦੇ ਦਰਸ਼ਨ ਕਰ ਕਰਕੇ ਨਿਹਾਲ ਹੋ ਰਹੇ ਨੇ।
ਭਈ ਭੀਰ ਬਹੁ ਮਾਨਵ ਕੇਰੀ।
ਬਹੁਤ ਲੋਕਾਂ ਦੀ ਭੀੜ ਹੋ ਗਈ ਅਨੰਦਪੁਰ ਸਾਹਿਬ, ਸੰਗਤਾਂ ਦਾ ਕੋਈ ਪਾਰਾਵਾਰ ਨਾ ਰਿਹਾ। ਠਾਠਾ ਮਾਰਦਾ ਸਮੁੰਦਰ ਸੰਗਤਾਂ ਦਾ ਆ ਗਿਆ
ਚਲਹਿ ਪਿਛਾਰੀ ਮੰਗਲ ਹੇਰੀ।
ਔਰ ਸਭ ਕਲਗੀਧਰ ਪਾਤਸ਼ਾਹ ਦੇ ਪਿੱਛੇ ਪਿੱਛੇ ਚੱਲੇ, ਦਰਸ਼ਨ ਕਰ ਰਹੇ ਨੇ, ਖੁਸ਼ੀਆਂ ਦੇ ਮੰਗਲਮਈ ਮਾਹੌਲ ਦੇ ਦਰਸ਼ਨ ਕਰ ਰਹੇ ਨੇ।
ਇਸ ਬਿਧ ਗਏ ਦਮਦਮੇ ਥਾਨ।
ਇਸ ਤਰ੍ਹਾਂ ਮਹਾਰਾਜ ਬੜੀ ਸਜ ਧਜ ਦੇ ਨਾਲ, ਸ਼ਸਤਰਾਂ ਬਸਤਰਾਂ ਨਾਲ ਘੋੜੇ ਤੇ ਸਵਾਰ ਹੋ ਕੇ ਦਮਦਮੇ ਵਾਲੀ ਧਰਤੀ ਤੇ ਪਹੁੰਚੇ ਹਨ,
ਤਹੈ ਉਤੰਗ ਸੁਚਾਰ ਮਹਾਨ।
ਜੋ ਸਭ ਤੋਂ ਉੱਚਾ ਥਾਂ ਹੈ ਸ੍ਰੀ ਅਨੰਦਪੁਰ ਸਾਹਿਬ ਦਾ।
ਉਤਰ ਤੁਰੰਗ ਤੇ ਤਹਿ ਚੜ ਗਏ।
ਘੋੜੇ ਤੋਂ ਉਤਰ ਕੇ ਦਮਦਮੇ ਤੇ ਚੜ੍ਹ ਗਏ ਹਨ।
ਮਾਤੁਲ ਨਿਕਟ ਸੰਗ ਨਿਜ ਲਿਏ।
ਮਾਮੇ ਕਿਰਪਾਲ ਚੰਦ ਨੂੰ ਨਾਲ ਲਿਆ ਹੈ।
ਹੁਤੇ ਜੋ ਆਗੇ ਸਭ ਤਬ ਠਾਢੇ।
ਜਿਹੜੇ ਪਹਿਲਾਂ ਉਸ ਦੀਵਾਨ 'ਚ ਬੈਠੇ ਸੀ ਸਿੱਖ, ਦਸਵੇਂ ਪਾਤਸ਼ਾਹ ਜੀ ਦੇ ਆਉਣ ਤੇ ਸਭ ਉੱਠ ਕੇ ਖਲੋ ਗਏ
ਬੰਦਨ ਕਰਹਿ ਪ੍ਰੇਮ ਉਰ ਬਾਢੇ।
ਔਰ ਸਾਰਿਆਂ ਨੇ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ, ਪ੍ਰੇਮ ਨਾਲ ਮੱਥਾ ਟੇਕਿਆ।
ਸ੍ਰੀ ਗੋਬਿੰਦ ਸਿੰਘ ਤਖਤ ਨਿਹਾਰਾ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਤਖਤ ਵੇਖਿਆ,
ਜੋਰਤ ਕਰ ਪ੍ਰਣਾਮ ਕੋ ਧਾਰਾ।
ਜਾ ਕੇ ਤਖਤ ਨੂੰ ਮੱਥਾ ਟੇਕਿਆ, ਕਿਉਂਕਿ ਭਾਵੇਂ ਆਪ ਉਸ ਗੱਦੀ ਤੇ ਬੈਠਣਾ ਹੈ, ਪਰ ਉਹ ਗੱਦੀ ਆਪਣੀ ਨਹੀਂ, ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀ ਦੀ ਗੱਦੀ ਹੈ। ਇਸ ਕਰਕੇ ਵੱਡਿਆਂ ਦੀ ਗੱਦੀ ਨੂੰ ਨਮਸਕਾਰ ਕਰਨ ਦੀ ਮਰਜ਼ਾਦਾ ਹੈ। ਮੱਥਾ ਟੇਕਿਆ ਗੁਰਤਾ ਗੱਦੀ ਨੂੰ।
ਬੇਦੀ ਤ੍ਰੇਹਣ ਭੱਲੇ ਬੰਸ।
ਬੇਦੀ ਤ੍ਰੇਣ ਭੱਲੇ, ਜਿਹੜੇ ਗੁਰੂ ਘਰ ਵੱਡੇ ਹਨ, ਬਜ਼ੁਰਗ ਹਨ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅੰਸ਼ ਬੰਸ, ਗੁਰੂ ਅੰਗਦ ਦੇਵ ਜੀ ਦੀ ਅੰਸ਼ ਬੰਸ, ਗੁਰੂ ਅਮਰਦਾਸ ਸਾਹਿਬ ਜੀ ਦੀ ਅੰਸ਼ ਬੰਸ ਦੇ,
ਤਿਨ ਦਿਸ ਪਿਖ ਸੋਢੀ ਅਵਤੰਸ।
ਉਹਨਾਂ ਸਾਰੇ ਬਜ਼ੁਰਗਾਂ ਵੱਲ ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਹੱਥ ਜੋੜ ਕੇ ਨਮਸਕਾਰ ਕੀਤੀ ਹੈ।
ਸਦਹਨ ਕੀ ਆਇਸ ਉਪਾਏ।
ਸਾਰਿਆਂ ਬਜ਼ੁਰਗਾਂ ਦੀ ਆਗਿਆ ਲੈ ਕੇ
ਭਏ ਅਰੂੜਨ ਗੁਰਨ ਮਨਾਏ।
ਸਤਿਗੁਰਾਂ ਨੂੰ ਯਾਦ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੱਕ ਨੌ ਪਾਤਸ਼ਾਹੀਆਂ ਦਾ ਨਾਂ ਲੈ ਕੇ ਅਰਦਾਸ ਕੀਤੀ ਤੇ ਫਿਰ ਤਖਤ ਤੇ ਬੈਠੇ ਹਨ।
ਗੁਰਤਾ ਸਿੰਦਨ ਪਰ ਆਰੋਹੇ।
ਗੁਰਤਾ ਗੱਦੀ ਦੇ ਰਥ ਤੇ ਸਵਾਰ ਹੋ ਗਏ ਨੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ।
ਦੇਖਿਓ ਪ੍ਰਤਾਪ ਦਇਓ ਸਪਤ ਮੋਹੇ।
ਆ ਉਸ ਵੇਲੇ ਸਾਧ ਸੰਗਤ ਜੀ ਮਹਾਰਾਜ ਦਾ ਪ੍ਰਤਾਪ ਦੇਖਿਆ, ਦਿਵਸ ਪਤ ਮੋਹੇ, ਕਹਿੰਦੇ ਵੇਖ ਕੇ ਨਾ ਜਿਹੜਾ ਸੂਰਜ ਹੈ ਉਹ ਵੀ ਮੋਹਿਆ ਜਾਵੇ। ਇੰਨਾ ਪ੍ਰਤਾਪ ਸੀ ਕਲਗੀਧਰ ਪਾਤਸ਼ਾਹ ਦਾ ਵੀ ਸੂਰਜ ਦਾ ਵੀ ਫਿੱਕਾ ਪੈ ਗਿਆ।
ਗਨ ਸੰਗਤ ਪੰਕਜ ਬਿਗਸੰਤੇ।
ਗੁਰੂ ਕੀਆਂ ਸੰਗਤਾਂ, ਗੁਰੂ ਕੀਆਂ ਪੰਗਤਾਂ ਖੁਸ਼ ਹੋ ਗਈਆਂ
ਵਿੱਚ ਮਕਰੰਦ ਆਨੰਦ ਬਧੰਤੇ।
ਔਰ ਬੜਾ ਹੀ ਆਨੰਦ ਬਣਿਆ, ਬੜੀ ਖੁਸ਼ੀ ਬਣੀ ਹੈ।
ਗਨ ਦੁੰਦਮ ਬਾਜੇ ਸਦਿਆਨੇ।
ਬੜੇ ਨਗਾਰੇ ਵੱਜੇ ਨੇ, ਸ਼ਦਿਆਨੇ ਵੱਜੇ ਨੇ, ਬਹੁਤ ਖੁਸ਼ੀਆਂ ਹੋਈਆਂ ਨੇ।
ਜੈ ਜੈ ਗੁਰ ਕੀ ਬਾਕ ਬਖਾਨੇ।
ਸਭ ਕਲਗੀਧਰ ਪਾਤਸ਼ਾਹ ਦੇ ਜੈਕਾਰੇ ਬੁਲਾ ਰਹੇ ਸਨ, ਜੈ ਜੈਕਾਰ ਕਰ ਰਹੇ ਸਨ।
ਅਤਿਸ਼ੈ ਮੰਗਲ ਜਾਨ ਸੁਜਾਨੇ।
ਬੜਾ ਹੀ ਮੰਗਲਮਈ ਮਾਹੌਲ ਬਣਿਆ ਹੈ।
ਨਾਨਾ ਆਪਨ ਅਕੂਰਨ ਆਨੇ।
ਨਾਨਾ ਪ੍ਰਕਾਰ ਦੀਆਂ ਭੇਟਾਵਾਂ ਸਿੱਖ ਲੈ ਕੇ ਆਏ ਨੇ ਘਰਾਂ ਚੋਂ।
ਸਭ ਆਈ ਰੀ ਤਬਹਿ ਮਸੰਦ।
ਉਹ ਜਿੰਨੀਆਂ ਭੇਟਾਵਾਂ ਲੈ ਕੇ ਸੰਗਤਾਂ ਆਈਆਂ ਨੇ, ਮਸੰਦ ਉਹ ਸੰਗਤਾਂ ਨੂੰ ਲੈ ਕੇ ਦਰਬਾਰ 'ਚ ਹਾਜ਼ਰ ਹੋਣ ਲੱਗੇ ਹਨ।
ਰਾਮ ਕੋਇਰ ਤੇ ਆਦ ਬਿਲੰਦ।
ਸਭ ਤੋਂ ਵੱਡੇ ਭਾਈ ਰਾਮ ਕੋਇਰ ਜੀ ਵਰਗੇ ਗੁਰਸਿੱਖ ਜਿਨ੍ਹਾਂ ਨੇ ਗੁਰਿਆਈ ਦਾ ਤਿਲਕ ਦੇਣਾ ਹੈ, ਉਹ ਵੀ ਆਏ ਹਨ।
ਸੰਗ ਸੰਗਤਾਂ ਸਿੱਖ ਸਮੁਦਾਏ।
ਸਿੱਖ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੈ।
ਪਹੁੰਚੇ ਤਬਹਿ ਦਮਦਮੇ ਆਏ।
ਸਾਰੇ ਦਮਦਮੇ ਤੇ ਆ ਇਕੱਠੇ ਹੋਏ ਨੇ। ਹੁਣ ਮਹਾਰਾਜ ਨੂੰ ਕਿਸ ਤਰ੍ਹਾਂ ਦਸਤਾਰਬੰਦੀ ਹੋਵੇਗੀ, ਉਹ ਕਥਾ ਅੱਗੇ ਸਰਵਣ ਕਰਾਂਗੇ।